ਅੱਜ ਆਪਾਂ ਬਣਾਵਾਂਗੇ ਬੈਂਗਣ ਦਾ ਭਰਥਾ ਤੰਦੂਰ ਤੇ। ਆਓ ਆਪਾਂ ਤੰਦੂਰ ਨੂੰ ਤਪਾਈਏ। ਤਿੰਨ ਬੈਂਗਣਾਂ ਦੇ ਲਈ ਮੈਂ ਤਿੰਨ ਵੱਡੇ ਟਮਾਟਰ, ਚਾਰ ਪੰਜ ਹਰੀਆਂ ਮਿਰਚਾਂ ਤੇ ਪਾਈਆ ਪਿਆਜ਼ ਲੈ ਲਏ। ਬੈਂਗਣ ਭੁੰਨਣ ਤੋਂ ਪਹਿਲਾਂ ਆਪਾਂ ਇਹਨੂੰ ਥੋੜ੍ਹਾ ਜਿਹਾ ਹੱਥਾਂ ਦੇ ਨਾਲ ਤੇਲ ਲਗਾ ਲਿਆ। ਤੇਲ ਲਾਉਣ ਨਾਲ ਨਾ ਜਿਹੜਾ ਛਿਲਕਾ ਹੈ ਉਹ ਵਧੀਆ ਲਹਿ ਜਾਂਦਾ। ਤਿੰਨਾਂ ਬੈਂਗਣਾਂ ਨੂੰ ਆਪਾਂ ਨਾ ਇੱਕ ਲੋਹੇ ਦੀ ਸਲਾਈ ਦੇ ਵਿੱਚ ਪਰੋ ਲੈਂਦੇ ਹਾਂ। ਬੈਂਗਣਾਂ ਨੂੰ ਭੁੰਨਣ ਦੇ ਲਈ ਆਪਾਂ ਤੰਦੂਰ ਦੇ ਉੱਪਰ ਰੱਖ ਦੇਣਾ। ਬੈਂਗਣ ਆਪਣੇ ਭੁੰਨੇ ਗਏ ਨੇ, ਇਹਨਾਂ ਨੂੰ ਲਾਹ ਲੈਂਦੇ ਆਪਾਂ ਤੰਦੂਰ। ਜਿੰਨਾ ਚਿਰ ਆਪਣੇ ਬੈਂਗਣ ਠੰਡੇ ਹੁੰਦੇ, ਓਨਾ ਚਿਰ ਆਪਾਂ ਤੰਦੂਰ 'ਤੇ ਰੋਟੀਆਂ ਲਾਹ ਲੈਂਦੇ ਹਾਂ। ਪਿਆਜ਼ ਤੇ ਹਰੀ ਮਿਰਚ ਤੇ ਟਮਾਟਰ ਆਪਾਂ ਕੱਟ ਕੇ ਤਿਆਰ ਲੈ ਕਰ ਲਈਏ। ਇਹਨਾਂ ਨੂੰ ਹੁਣ ਆਪਾਂ ਤੜਕਾ ਲਗਾ ਲੈਂਦੇ ਹਾਂ। ਬੈਂਗਣ ਠੰਡੇ ਹੋ ਗਏ ਆ, ਹੁਣ ਆਪਾਂ ਇਹਨਾਂ ਨੂੰ ਛਿੱਲ ਲੈਂਦੇ ਹਾਂ।
ਬੈਂਗਣ ਆਪਾਂ ਛਿੱਲ ਲਏ ਨੇ, ਹੁਣ ਆਪਾਂ ਇਹਨਾਂ ਦੀਆਂ ਡੰਡੀਆਂ ਲਾਹ ਲੈਣੇ ਅਤੇ ਇਹਨਾਂ ਨੂੰ ਛੋਟੇ ਛੋਟੇ ਕੱਟ ਮਾਰ ਲੈਣੇ ਵਿੱਚ। ਪਿਆਜ਼ਾਂ ਦੇ ਵਿੱਚ ਇੱਕ ਚਮਚ ਆਪਾਂ ਨਮਕ ਦਾ ਪਾ ਲਿਆ ਹੈ, ਅੱਧਾ ਚਮਚ ਆਪਾਂ ਲਾਲ ਮਿਰਚ ਦਾ ਪਾ ਲਿਆ ਹੈ ਅਤੇ ਅੱਧਾ ਚਮਚ ਆਪਾਂ ਮਸਾਲੇ ਗਰਮ ਦਾ ਪਾ ਲਿਆ ਸਬਜ਼ੀ ਵਾਲਾ, ਅਤੇ ਥੋੜ੍ਹੀ ਜਿਹੀ ਵਿੱਚ ਹਲਦੀ ਪਾਉਣੀ ਹੈ, ਬਿਲਕੁਲ ਥੋੜ੍ਹੀ ਜਿਹੀ। ਲੂਣ ਮਿਰਚ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲੈਣਾ। ਉਸ ਤੋਂ ਬਾਅਦ ਉੱਪਰੋਂ ਦੀ ਆਪਾਂ ਟਮਾਟਰ ਪਾ ਦੇਣੇ ਨੇ। ਮਸਾਲਾ ਆਪਣਾ ਤਿਆਰ ਹੋ ਗਿਆ ਹੈ। ਹੁਣ ਆਪਾਂ ਭੁੰਨੇ ਹੋਏ ਬੈਂਗਣ ਉਹਦੇ ਵਿੱਚ ਪਾ ਦਿੰਦੇ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇੱਕ ਦੋ ਮਿੰਟ ਤੱਕ ਚੰਗੀ ਤਰ੍ਹਾਂ ਮਿਕਸ ਕਰਕੇ ਨਾ ਰੱਖ ਲਾਂਗੇ। ਬੈਂਗਣ ਦਾ ਭੜਥਾ ਆਪਣਾ ਬਣ ਕੇ ਤਿਆਰ ਹੋ ਗਿਆ ਹੈ। ਹੁਣ ਆਪਾਂ ਤੰਦੂਰ ਦੀ ਰੋਟੀ ਨਾਲ ਨਾ ਇਹਨੂੰ ਸਰਵ ਕਰਾਂਗੇ। ਜੇ ਸਾਡੀ ਵੀਡੀਓ ਪਸੰਦ ਆਵੇ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।